ਗੁਰਮੀਤ ਸਿੰਘ ਨੇ ਕਾਦੀਆਂ ਥਾਣਾ ਦਾ ਬਤੌਰ ਐਸ ਐਚ ਓ ਦਾ ਪਦ ਭਾਰ ਸੰਭਾਲਿਆ। ਕਾਦੀਆਂ ਸੰਦੀਪ ਸੂਰੀ ਨਵ ਨਿਯੁਕਤ ਕਾਦੀਆਂ ਥਾਣਾ ਦੇ ਐਸ ਐਚ ਓ ਸ਼੍ਰੀ ਗੁਰਮੀਤ ਸਿੰਘ ਨੇ ਪਦ ਭਾਰ ਸੰਭਾਲ ਲਿਆ ਹੈ। ਉਹ ਨਿਰਮਲ ਸਿੰਘ ਦੀ ਥਾਂ ਤੇ ਕਾਦੀਆਂ ਥਾਣਾ ਮੁਖੀ ਵਜੋਂ ਆਏ ਹਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਉਹ ਜਨਤਾ ਦੀ ਸੇਵਾ ਲਈ ਆਏ ਹਨ ਅਤੇ ਆਮ ਜਨਤਾ ਉਹਨਾਂ ਨਾਲ ਸਿੱਧਾ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦਾ ਹੈ। ਉਹਨਾਂ ਕਿਹਾ ਕਿ ਅਸੀਂ ਲੋਕਾਂ ਦੀ ਸੇਵਾ ਲਈ ਹਾਂ ਅਤੇ ਆਪਣੇ ਹਲਕੇ ਦੇ ਲੋਕਾਂ ਨੂੰ ਪੂਰਾ ਪੂਰਾ ਇਨਸਾਫ ਦਿੱਤਾ ਜਾਵੇਗਾ। ਉਹਨਾਂ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਕੀਤੀ ਕਿ ਉਹ ਕਾਨੂੰਨ ਦੇ ਦਾਇਰੇ ਅੰਦਰ ਰਹਿਣ, ਵਰਨਾ ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸ਼੍ਰੀ ਗੁਰਮੀਤ ਸਿੰਘ ਨੇ ਦੱਸਿਆ ਕਿ ਕਾਦੀਆਂ 'ਚ ਕਿਸੇ ਕਿਸਮ ਦਾ ਨਸ਼ਾ ਵਿਕਣ ਨਹੀਂ ਦਿੱਤਾ ਜਾਵੇਗਾ। ਫੋਟੋ ਗੁਰਮੀਤ ਸਿੰਘ ਐਸ ਐਚ ਓ ਕਾਦੀਆਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ।
ਧੰਨਵਾਦ।
ਸਾਹਮਣੇ ਹੋਇਆ ਬੇਟਾ। ਹਾਂ, ਤੂੰ ਹੀ ਆ ਵੀ ਹੋ।
ਚਮਚਾ ਬੜੀ ਜਾਂਦੀ ਨਾਲ।
ਸ਼ਾਬਾਸ਼।
ਠੀਕ ਹੈ, thank you sir.
ਲਓ ਆ ਜਾਣਾ।
ਦੁਬਾਰਾ ਬੋਲਿਓ ਭਾਜੀ।
ਹਾਂਜੀ।
ਹਾਂ, ਇਹ ਮੇਰਾ ਆ ਗਿਆ।
ਸਤਾਨਵੇਂ ਅੱਠ ਸੌ
ਲੈ ਆਓ ਭਾਜੀ, ਕੋਈ ਗੱਲ ਨਹੀਂ।
ਉੱਨੀ ਦੋ।
ਸ਼ੁਭ ਨਾਮ ਸਰ?
ਇੰਸਪੈਕਟਰ ਗੁਰਮੀਤ ਸਿੰਘ।
ਅ, ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਆ, ਅ, ਮੈਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅ, ਮੇਰਾ ਜਿਹੜਾ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਦੋ ਇਕਵੰਜਾ ਹੈਗਾ ਆ। ਅ, ਸ਼ਹਿਰ ਵਾਸੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ, ਕੋਈ ਡਰੱਗ ਦੀ ਕੋਈ ਹੈਗੀ ਆ, ਉਹ ਡਾਇਰੈਕਟ ਮੇਰੇ ਨਾਲ ਗੱਲ ਕਰ ਸਕਦਾ ਹੈਗਾ ਤੇ ਉਹਦੀ ਕੋਈ ਪ੍ਰੋਬਲਮ ਹੈਗਾ, ਉਹਦਾ ਹੱਲ ਕੀਤਾ ਜਾਵੇਗਾ।
ਸ਼ਰਾਰਤੀ ਅਨਸਰਾਂ
ਸ਼ਰਾਰਤੀ ਅਨਸਰਾਂ ਦੇ ਵਾਸਤੇ ਕਾਨੂੰਨ ਦੀ ਜਿਹੜੀ ਲਾਠੀ ਹੈ, ਉਹ ਪੂਰੀ ਚੱਲੇਗੀ ਜੀ।
ਅੱਜ ਰਿਟਾਇਰਮੈਂਟ ਵੀ ਇੱਕ ਸਾਡੇ ਸਾਥੀ ਦੀ।
ਹਾਂਜੀ, ਸਾਡੇ ਸਾਥੀ ਰਿਟਾਇਰਮੈਂਟ ਸੀਗੀ ਜੀ ਉਹਦੀ।
ਉਹਨਾਂ ਬਾਰੇ ਕੀ ਕਹਿਣਾ?
ਅ, ਉਹ ਬਹੁਤ ਹੀ ਵਧੀਆ ਇਨਸਾਨ ਸੀਗੇ। ਅ, ਮਤਲਬ ਇਨਸਾਨ ਨੌਕਰੀ ਤਾਂ ਬਹੁਤ ਵਧੀਆ ਕੀਤੀ ਹੈ, ਇਨਸਾਨ ਵੀ ਬਹੁਤ ਵਧੀਆ ਨੇ ਸੀ ਉਹ।
ਤੇ ਤੁਹਾਡੇ ਵਾਸਤੇ ਕੀ ਚੱਲ
ਮੇਨ ਤੇ ਲਾਅ ਐਂਡ ਆਰਡਰ ਦੀ ਹੈਗੀ ਹੈ, ਸਿਚੁਏਸ਼ਨ ਪੀਸਫੁਲ ਹੋਣੀ ਚਾਹੀਦੀ ਹੈ, ਪਬਲਿਕ ਡੀਲਿੰਗ ਸਭ ਤੋਂ ਵਧੀਆ ਹੋਊਗੀ ਜੀ, ਪਬਲਿਕ ਨੂੰ ਕੋਈ ਪਰੇਸ਼ਾਨੀ ਨਹੀਂ ਆਵੇਗੀ ਜੀ।
ਤੇ ਅੱਜ ਰਿਟਾਇਰਮੈਂਟ ਹੋਈ ਹੈ, ਕੀ ਕਿਸ ਤਰ੍ਹਾਂ ਦਾ ਤਜਰਬਾ ਰਿਹਾ ਤੁਹਾਡਾ? ਕਿੱਥੇ ਰਹੇ ਹੋ?
ਸਰ, ਮੈਂ ਸਤਨਾਮ ਸਿੰਘ ਏਐਸਆਈ ਥਾਣਾ ਕਾਦੀਆਂ ਕੱਲ੍ਹ ਲੱਗਾ ਸੀ। ਅੱਜ ਮੇਰੀ ਰਿਟਾਇਰਮੈਂਟ ਆ ਜੀ। ਚਾਰ ਤਿੰਨ ਉੱਨੀ ਸੌ ਸਤਾਸੀ ਦੇ ਭਰਤੀ ਹਾਂ ਮੈਂ। ਅੱਠ ਸਾਲ ਅੰਮ੍ਰਿਤਸਰ ਜ਼ਿਲ੍ਹੇ ਰਿਹਾ ਪਹਿਲਾਂ ਭਰਤੀ ਹੋ ਕੇ। ਸਾਲ ਉੱਨੀ ਸੌ ਪਚਾਨਵੇਂ ਵਿੱਚ ਬਟਾਲੇ ਆ ਗਿਆ। ਇੱਥੇ ਆਉਂਦਿਆਂ ਕਲਾ ਲਾਲ ਸਿੰਘ ਦੀ ਬਦਲੀ ਹੋ ਗਈ ਮੇਰੀ ਤੇ ਕੋਲੀ ਸੂਰਤ ਮੱਲੀ ਥਾਣਾ ਸਿਟੀ, ਪੁਲਿਸ ਲਾਈਨ ਥਾਣਾ ਸ਼੍ਰੀ ਹਰਗੋਬਿੰਦਪੁਰ, ਥਾਣਾ ਕਾਦੀਆਂ ਜੀ। ਹੁਣ ਕਾਦੀਆਂ ਤੋਂ ਮੈਂ ਜਾ ਰਿਹਾ ਪੁਲਿਸ ਲਾਈਨ ਬਟਾਲਾ ਜੀ।
ਇੰਨੇ ਸਾਲਾਂ 'ਚ ਕਿਸ ਤਰ੍ਹਾਂ ਦਾ ਤਜਰਬਾ ਹੈ, ਕਿਸ ਤਰ੍ਹਾਂ ਦਾ ਪਿਆਰ ਮਿਲਿਆ?
ਵਧੀਆ ਵਧੀਆ ਰਿਹਾ ਪਿਆਰ ਸਰ, ਬਹੁਤ ਵਧੀਆ ਰਿਹਾ ਜੀ।
ਸਾਥੀਆਂ ਨਾਲ ਕਿਸ ਤਰ੍ਹਾਂ ਦਾ ਰਿਹਾ?
ਸਾਥੀਆਂ ਨਾਲ ਬਹੁਤ ਵਧੀਆ ਰਿਹਾ ਸਰ, ਅਫਸਰਾਂ ਨਾਲ ਵਧੀਆ ਰਿਹਾ ਜੀ।
ਆਮ ਪਬਲਿਕ ਨੂੰ ਕੀ ਮੈਸੇਜ?
ਆਮ ਪਬਲਿਕ ਸਰ ਆਪਣੇ ਪੁਲਿਸ ਦਾ ਸਾਥ ਦੇਵੇ, ਸੱਚੀ ਸਲਾਹ ਦੇਵੇ ਤੇ ਫਿਰ ਪ- ਆਪਣੇ ਪਬਲਿਕ ਨੂੰ ਇਨਸਾਫ ਮਿਲੇਗਾ।